ਸਿਰਫ ਤਣਾ ਬਚਿਆ ਹੋਇਆ ਵਾ। 16 ਨਵੰਬਰ 1918 ਨੂੰ ਇੱਥੇ ਨਿਸ਼ਾਨ ਸਾਹਿਬ ਸਥਾਪਿਤ ਕੀਤਾ ਗਿਆ ਸੀ ਸੀਡਰ ਦੀ ਲੱਕੜ ਦਾ। ਤੇ ਉਹਨਾਂ ਵੇਲੇ ਤੋਂ ਬਾਅਦ 'ਚ ਨਾ ਫਿਰ ਸੜਕ ਬਣਨੀ ਸੀ 1957 ਦੇ ਵਿੱਚ। ਆ ਇੱਧਰਲੇ ਪਾਸੇ ਰੋਡ ਵਗ ਰਿਹਾ ਵਾ, ਤਾਂ ਇਸ ਰੋਡ ਦੇ ਕਾਰਨ ਫਿਰ ਨਿਸ਼ਾਨ ਸਾਹਿਬ ਹਟਾ ਕੇ ਥੋੜਾ ਜਿਹਾ ਪਿੱਛੇ ਕਰ ਲਿਆ ਗਿਆ। ਇਸ ਗੁਰਦੁਆਰਾ ਸਾਹਿਬ ਦੀ ਬਹੁਤ ਅਹਿਮੀਅਤ ਆ। ਤੇ ਇਸ ਨੂੰ ਮੈਂ ਦੱਸ ਦਿਆਂ, ਇੱਥੇ gadri babe ਅਕਸਰ ਆਏ ਜਾਇਆ ਕਰਦੇ ਸੀਗੇ। ਦੂਜਾ ਇੱਥੇ ਜਦੋਂ ਨਾ ਅਮਰੀਕਾ ਤੋਂ ਜਿਹੜੇ gadri babe ਆਉਂਦੇ ਸੀਗੇ ਇਸ ਪਾਸੇ ਨੂੰ, ਆਜੋ ਉੱਧਰਲੇ ਪਾਸੇ ਚੱਲਦੇ ਆ, ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਵੀ ਕਿਹੜੀ ਡਾਇਰੈਕਸ਼ਨ 'ਚ ਜਾਣਾ ਵਾ। ਉਦੋਂ ਨਿਸ਼ਾਨ ਸਾਹਿਬ ਦੇ ਉੱਤੇ ਇੱਕ ਬਲਬ ਲਾ ਦਿੱਤਾ ਗਿਆ ਸੀਗਾ। ਉਸ ਬਲਬ ਦੀ ਦਿਸ਼ਾ ਦੇ ਤਹਿਤ, ਕਿਉਂਕਿ ਇਹ ਉੱਚੀ ਪਹਾੜੀ ਦੇ ਉੱਤੇ ਬਣਿਆ ਹੋਇਆ ਵਾ ਗੁਰਦੁਆਰਾ ਸਾਹਿਬ, ਇਸ ਪਹਾੜੀ ਦੇ ਉੱਤੇ ਬਣਿਆ ਕਰਕੇ ਤੇ ਉਹ ਦੂਰੋਂ ਬਲਬ ਦਿਸ ਜਾਂਦਾ ਸੀਗਾ। ਉਸ ਬਲਬ ਦੀ ਉਸ ਰੋਸ਼ਨੀ ਦੀ ਸੇਧ ਦੇ ਨਾਲ ਫਿਰ ਇਹ ਕਹਿ ਸਕਦੇ ਹਾਂ ਕਿ ਹਾਂਜੀ ਹਾਂ, ਮਤਲਬ ਤਾਲਮੇਲ ਕਰ ਲੈਂਦੇ ਸੀਗੇ, ਜਿਹਦੇ ਕਰਕੇ ਉਹ ਡਾਇਰੈਕਸ਼ਨ ਦੇਖ ਕੇ ਸਿੱਧੇ ਹੋ ਕੇ ਇਸ ਥਾਂ ਦੇ ਉੱਤੇ ਆ ਜਾਂਦੇ ਸੀਗੇ।
ਉਸ ਸਮੇਂ ਦੀਆਂ ਕੁਝ ਚਿੱਠੀਆਂ ਦੇ ਨਮੂਨੇ ਵੀ ਆਪਾਂ ਨੂੰ ਵੇਖਣ ਨੂੰ ਮਿਲਦੇ ਆ, ਜਿਹਨੇ ਕਿਸੇ ਨੂੰ ਕਿਸੇ ਨੂੰ ਪੈਸੇ ਭੇਜੇ ਹੁੰਦੇ ਸੀ, ਰੁਪਈਏ ਹੈ ਨਾ, ਜੋ ਵੀ ਉਸ ਸਮੇਂ ਬਹੁਤ ਸੈਂਟਾਂ ਦੇ ਵਿੱਚ ਕਮਾਈ ਹੁੰਦੀ ਸੀ ਉਦੋਂ, ਕਿਉਂਕਿ ਤਨਖਾਹਾਂ ਗੋਰਿਆਂ ਦੇ ਨਾਲੋਂ ਸਿੱਖਾਂ ਨੂੰ ਬਹੁਤ ਘੱਟ ਦਿੱਤੀਆਂ ਜਾਂਦੀਆਂ ਸੀਗੀਆਂ।
ਫਰੈਜ਼ਰ ਵੈਲੀ ਆ, ਉਸ ਥਾਂ ਦੇ ਉੱਤੇ ਆਏ ਸੀਗੇ। ਉੱਥੇ ਇੱਕ ਮਿੱਲ ਹੁੰਦੀ ਸੀ ਨਦੀ ਦੇ ਕਿਨਾਰੇ, ਉਸ ਦੇ ਕਿਨਾਰੇ ਕੰਮ ਕਰਦੇ ਸੀਗੇ ਤੇ ਉੱਥੋਂ ਫਿਰ ਮੋਢਿਆਂ ਤੇ ਚੱਕ ਚੱਕ ਕੇ ਲੱਕੜਾਂ ਇੱਥੇ ਲਿਆਉਂਦੇ ਸੀ ਤੇ ਉਹਦੇ ਨਾਲ ਫਿਰ ਹੌਲੀ ਹੌਲੀ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ ਸੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ Abbotsford ਦੇ ਵਿੱਚ ਆ, ਕਨੇਡਾ ਦੇ ਵਿੱਚ। 100 ਸਾਲ ਤੋਂ ਵੀ ਵੱਧ ਸਮਾਂ ਹੋ ਗਿਆ ਗੁਰਦੁਆਰਾ ਸਾਹਿਬ ਬਣਿਆ ਨੂੰ। ਇਸ ਵਕਤ ਕਨੇਡਾ ਦੀ ਰਾਸ਼ਟਰੀ ਵਿਰਾਸਤ ਬਣਿਆ ਹੋਇਆ ਵਾ, ਰਾਸ਼ਟਰੀ ਧਰੋਹਰ ਬਣਿਆ ਹੋਇਆ ਵਾ। ਤੁਹਾਨੂੰ ਮੈਂ ਤਾਂ ਗੁਰਸਿੱਖ ਟੈਂਪਲ ਦੇ ਨਾਂ ਦੇ ਨਾਲ ਗੁਰਦੁਆਰਾ ਸਾਹਿਬ ਜਾਣਿਆ ਜਾਂਦਾ। ਤੁਹਾਨੂੰ ਮੈਂ ਦੱਸ ਦਿਆਂ, ਇਹ ਉਹਨਾਂ ਵੇਲਿਆਂ ਦੇ ਸਿੱਖਾਂ ਨੇ ਬਣਾਇਆ ਸੀ ਜਦੋਂ ਇੱਥੇ ਸਿੱਖਾਂ ਦੇ ਨਾਲ ਕੀ ਹਰ ਗੋਰਾ ਨਸਲ ਤੋਂ ਬਿਨਾਂ ਬਾਕੀ ਨਸਲਾਂ ਦੇ ਨਾਲ ਵਿਤਕਰੇ ਕੀਤੇ ਜਾਂਦੇ ਸੀਗੇ। ਤਕਰੀਬਨ ਦੱਸਿਆ ਜਾਂਦਾ ਵੀ ਸਿੱਖ 1905 ਦੇ ਵਿੱਚ ਫਰੈਜ਼ਰ ਵੈਲੀ ਆ, ਉਸ ਥਾਂ ਦੇ ਉੱਤੇ ਆਏ ਸੀਗੇ। ਉੱਥੇ ਇੱਕ ਮਿੱਲ ਹੁੰਦੀ ਸੀ ਨਦੀ ਦੇ ਕਿਨਾਰੇ, ਉਸ ਦੇ ਕਿਨਾਰੇ ਕੰਮ ਕਰਦੇ ਸੀਗੇ ਤੇ ਉੱਥੋਂ ਫਿਰ ਮੋਢਿਆਂ ਤੇ ਚੱਕ ਚੱਕ ਕੇ ਲੱਕੜਾਂ ਇੱਥੇ ਲਿਆਉਂਦੇ ਸੀ ਤੇ ਉਹਦੇ ਨਾਲ ਫਿਰ ਹੌਲੀ ਹੌਲੀ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ ਸੀ। ਇਹ ਸੰਨ 1911 ਦੀ ਗੱਲ ਆ ਤੇ 12 ਦੇ ਵਿੱਚ ਮੁਕੰਮਲ ਤਿਆਰ ਹੋ ਗਿਆ ਸੀਗਾ, ਮਤਲਬ ਪਾਠ ਪੂਜਾ ਗੁਰੂ ਸਾਹਿਬ ਦਾ ਪ੍ਰਕਾਸ਼ ਕਰ ਲਿਆ ਗਿਆ ਸੀ। ਮਤੇ ਇਸ ਨੂੰ ਮੈਂ ਬਹੁਤ ਖਾਸ ਗੱਲ ਆ ਇਹ। ਉਸ ਤੋਂ ਪਹਿਲਾਂ ਸਿੱਖਾਂ ਦਾ ਆਉਣਾ ਸ਼ੁਰੂ ਦੱਸਿਆ ਜਾਂਦਾ ਵੀ 1902 ਦੇ ਵਿੱਚ ਵੀ ਆਏ ਸੀਗੇ। ਉਸ ਸਮੇਂ ਤਕਰੀਬਨ ਛੋਟਾ ਜਿਹਾ ਸਿੱਖਾਂ ਦਾ ਜੱਥਾ ਇੱਥੇ ਪਹੁੰਚਿਆ ਸੀਗਾ। ਕਿੰਗ ਐਡਵਰਡ ਦੇ ਨਾਲ ਪਹੁੰਚਿਆ ਹੋਇਆ ਸੀ। ਉਹਨਾਂ ਨੇ ਫਿਰ ਇਹਦੇ BC ਦੇ ਨੇੜੇ ਤੇੜ ਗੇੜਾ ਦਿੱਤਾ ਸੀ। ਕਹਿੰਦੇ ਵੀ ਉਹਨਾਂ ਨੇ ਪਹਿਲੀ ਝਲਕ ਉਦੋਂ ਕਨੇਡਾ ਨੂੰ ਦੇਖਿਆ ਸੀਗਾ। ਤੇ ਉਸ ਤੋਂ ਪਹਿਲਾਂ ਦਾ ਵੀ ਜ਼ਿਕਰ ਮਿਲਦਾ ਵੀ ਰਾਣੀ ਵਿਕਟੋਰੀਆ ਦੇ ਸਮੇਂ ਵੀ ਨਾਲ ਉਹਦੀ ਸਿਲਵਰ ਜੁਬਲੀ ਵਗੈਰਾ ਮਨਾਉਣ ਦੇ ਲਈ ਵੀ ਉੱਥੇ ਉਹਦੇ ਜਨਮ ਦਿਨ ਤੇ ਵੀ ਇੱਥੇ ਪਹੁੰਚੇ ਹੋਏ ਸੀ। ਮਤਲਬ ਹਾਂਗਕਾਂਗ ਤੇ ਸਿੰਗਾਪੁਰ ਤੋਂ ਵੀ ਉਸ ਸਮੇਂ ਸਿੱਖ ਰੈਜੀਮੈਂਟ ਇੱਥੇ ਪਹੁੰਚੀ ਹੋਈ ਸੀ। ਆਜੋ ਗੁਰਦੁਆਰਾ ਸਾਹਿਬ 'ਚ ਚੱਲਦੇ ਹਾਂ। ਇਦੋਂ ਬਿਨਾਂ ਹੋਰ ਖਾਸ ਗੱਲ ਦੱਸਦੇ ਹਾਂ, gadri babe ਹੋਏ ਨੇ, ਉਹ ਵੀ ਇਸ ਸਥਾਨ ਤੇ ਆਉਂਦੇ ਰਹੇ ਨੇ। ਤੇ ਖਾਸ ਗੱਲ ਹੈ ਇਹਨੂੰ ਕਿ ਨੈਸ਼ਨਲ ਧਰੋਹਰ ਹੈਰੀਟੇਜ ਵਿਰਾਸਤ ਦੇ ਵਜੋਂ ਸਾਂਭਿਆ ਗਿਆ। ਇਹਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਹੁਣ ਛੇੜਛਾੜ ਨਹੀਂ ਕੀਤੀ ਜਾ ਸਕਦੀ। ਮੰਨ ਕੇ ਚੱਲੋ ਵੀ ਸਿੱਖ ਕੌਮ ਨੇ ਬਹੁਤ ਮਿਹਨਤ ਦੇ ਨਾਲ, ਕਿਉਂਕਿ ਜਿਹੜੀਆਂ ਲੱਕੜਾਂ ਹੁੰਦੀਆਂ ਸੀ ਨਾ, ਉਹ ਦਾਨ ਕੀਤੀਆਂ ਜਾਂਦੀਆਂ ਸੀ ਉਹਨਾਂ ਵੱਲੋਂ, ਤੇ ਉਹਨਾਂ ਲੱਕੜਾਂ ਦੇ ਨਾਲ ਫਿਰ ਇਸ ਚੀਜ਼ ਦਾ ਨਿਰਮਾਣ ਕੀਤਾ ਗਿਆ ਸੀ। ਆਜੋ ਚੱਲਦੇ ਹਾਂ ਤੇ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਦੇ ਜਾਂਦੇ ਹਾਂ। 28 ਅਗਸਤ 2011 ਨੂੰ ਮਤਲਬ ਉਸ ਸਮੇਂ ਦਾ ਪੀਸੀ ਮਤਲਬ ਇਹਦਾ ਉਦਘਾਟਨ ਕੀਤਾ ਸੀਗਾ, ਯਾਦਗਾਰ 100 ਸਾਲਾ ਹੋਣ ਤੇ ਮਤਲਬ ਇਹਨੂੰ ਵਿਰਾਸਤ ਘੋਸ਼ਿਤ ਕੀਤਾ ਸੀ। ਆਜੋ ਇੱਧਰਲੇ ਪਾਸੇ ਇੱਕ ਹੋਰ ਖਾਸ ਚੀਜ਼ ਦਿਖਾ ਦਿਆਂ ਤੁਹਾਨੂੰ। ਨਿਸ਼ਾਨ ਸਾਹਿਬ ਲੱਗੇ ਹੋਏ ਆ। ਜਿਹੜੀ ਇਮਾਰਤ ਤੁਸੀਂ ਵੇਖ ਰਹੇ ਹੋ ਨਾ ਗੁਰਦੁਆਰਾ ਸਾਹਿਬ ਦੀ, ਇਹ ਦੋ ਮੰਜ਼ਲਾ ਇਮਾਰਤ ਆ। ਉੱਤੇ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਵਾ, ਥੱਲੇ ਲੰਗਰ ਹਾਲ ਹੁੰਦਾ ਸੀਗਾ। ਉਸ ਸਮੇਂ ਨਿਸ਼ਾਨ ਸਾਹਿਬ ਲਾਇਆ ਗਿਆ ਸੀ, ਉਹ ਵੀ ਦਿਖਾ ਦਿਆਂ ਤੁਹਾਨੂੰ। ਇੱਧਰਲੇ ਪਾਸੇ ਦੋ ਆਹਮੋ ਸਾਹਮਣੇ ਗੁਰਦੁਆਰਾ ਨੇ, ਇੱਕ ਖਾਲਸਾ ਦੀਵਾਨ ਸੁਸਾਇਟੀ ਆ ਸਾਹਮਣੇ ਤੇ ਇੱਕ ਇੱਧਰ ਇਹ ਹੈਗਾ 100 ਸਾਲ ਪੁਰਾਣਾ ਗੁਰਦੁਆਰਾ ਸਾਹਿਬ, ਜਿਹੜਾ ਤੁਸੀਂ ਇਸ ਵਕਤ ਕੈਮਰੇ ਦੀ ਸਕਰੀਨ ਤੇ ਦੇਖ ਰਹੇ ਹੋ। ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਕਿੱਥੇ ਲਾਇਆ ਗਿਆ ਸੀ, ਉਸ ਨੂੰ ਮੈਂ ਦੱਸ ਦਿਆਂ। 16 ਨਵੰਬਰ, ਆ ਦਿਖਾ ਦਿਓ ਵੀ ਆ ਇੱਥੇ ਇੱਕ ਸਿਰਫ ਤਣਾ ਬਚਿਆ ਹੋਇਆ ਵਾ। 16 ਨਵੰਬਰ 1918 ਨੂੰ ਇੱਥੇ ਨਿਸ਼ਾਨ ਸਾਹਿਬ ਸਥਾਪਿਤ ਕੀਤਾ ਗਿਆ ਸੀ ਸੀਡਰ ਦੀ ਲੱਕੜ ਦਾ। ਤੇ ਉਹਨਾਂ ਵੇਲੇ ਤੋਂ ਬਾਅਦ 'ਚ ਨਾ ਫਿਰ ਸੜਕ ਬਣਨੀ ਸੀ 1957 ਦੇ ਵਿੱਚ। ਆ ਇੱਧਰਲੇ ਪਾਸੇ ਰੋਡ ਵਗ ਰਿਹਾ ਵਾ, ਤਾਂ ਇਸ ਰੋਡ ਦੇ ਕਾਰਨ ਫਿਰ ਨਿਸ਼ਾਨ ਸਾਹਿਬ ਹਟਾ ਕੇ ਥੋੜਾ ਜਿਹਾ ਪਿੱਛੇ ਕਰ ਲਿਆ ਗਿਆ। ਇਸ ਗੁਰਦੁਆਰਾ ਸਾਹਿਬ ਦੀ ਬਹੁਤ ਅਹਿਮੀਅਤ ਆ। ਇਹਨਾਂ ਨੇ ਦੱਸਿਆ ਜਾਂਦਾ ਵੀ ਕਾਮਾਗਾਟਾ ਮਾਰੂ ਦੇ ਜਹਾਜ਼ ਸੀ ਜਿਹੜਾ, ਉਹ ਗੁਰੂ ਨਾਨਕ ਜਹਾਜ਼ ਨਾਂ ਰੱਖਿਆ ਗਿਆ ਸੀ। ਉਸ ਜਹਾਜ਼ ਦੇ ਵਿੱਚ ਵੀ ਫੰਡਿੰਗ ਕੀਤੀ ਸੀ, ਬਹੁਤ ਸਿੱਖਾਂ ਨੇ ਮਦਦ ਕੀਤੀ ਸੀ ਉਸ ਨਾਲ ਸਮੇਂ ਦੇ ਵਿੱਚ। ਤੇ ਇਸ ਨੂੰ ਮੈਂ ਦੱਸ ਦਿਆਂ, ਇੱਥੇ gadri babe ਅਕਸਰ ਆਏ ਜਾਇਆ ਕਰਦੇ ਸੀਗੇ। ਦੂਜਾ ਨਿਸ਼ਾਨ ਸਾਹਿਬ ਫਿਰ ਇੱਥੇ ਲਾਇਆ ਸੀ, ਆਹ ਦੇਖ ਸਕਦੇ ਹੋ, ਦੋ ਤੁਹਾਨੂੰ ਗਾਡਰ ਨਜ਼ਰ ਆਉਣਗੇ ਇਸ ਤਰ੍ਹਾਂ ਦੇ। ਤੇ 1920 ਦੇ ਨੇੜੇ ਤੇ ਜਿਹੜਾ ਆਹ ਸੀਗਾ, ਇਹ ਸੀਡਰ ਦੀ ਲੱਕੜ ਸੀ ਤਣਾ ਜਿਹੜਾ ਤੁਸੀਂ ਇਸ ਵਕਤ ਵੇਖ ਰਹੇ ਹੋ। ਇੱਥੇ ਜਦੋਂ ਨਾ ਅਮਰੀਕਾ ਤੋਂ ਜਿਹੜੇ gadri babe ਆਉਂਦੇ ਸੀਗੇ ਇਸ ਪਾਸੇ ਨੂੰ, ਆਜੋ ਉੱਧਰਲੇ ਪਾਸੇ ਚੱਲਦੇ ਆਂ, ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਵੀ ਕਿਹੜੀ ਡਾਇਰੈਕਸ਼ਨ 'ਚ ਜਾਣਾ ਵਾ। ਉਦੋਂ ਨਿਸ਼ਾਨ ਸਾਹਿਬ ਦੇ ਉੱਤੇ ਇੱਕ ਬਲਬ ਲਾ ਦਿੱਤਾ ਗਿਆ ਸੀਗਾ। ਉਸ ਬਲਬ ਦੀ ਦਿਸ਼ਾ ਦੇ ਤਹਿਤ, ਕਿਉਂਕਿ ਇਹ ਉੱਚੀ ਪਹਾੜੀ ਦੇ ਉੱਤੇ ਬਣਿਆ ਹੋਇਆ ਵਾ ਗੁਰਦੁਆਰਾ ਸਾਹਿਬ, ਇਸ ਪਹਾੜੀ ਦੇ ਉੱਤੇ ਬਣਿਆ ਕਰਕੇ ਤੇ ਉਹ ਦੂਰੋਂ ਬਲਬ ਦਿਸ ਜਾਂਦਾ ਸੀਗਾ। ਉਸ ਬਲਬ ਦੀ ਉਸ ਰੋਸ਼ਨੀ ਦੀ ਸੇਧ ਦੇ ਨਾਲ ਫਿਰ ਇਹ ਕਹਿ ਸਕਦੇ ਹਾਂ ਕਿ ਹਾਂਜੀ ਹਾਂ, ਮਤਲਬ ਤਾਲਮੇਲ ਕਰ ਲੈਂਦੇ ਸੀਗੇ, ਜਿਹਦੇ ਕਰਕੇ ਉਹ ਡਾਇਰੈਕਸ਼ਨ ਦੇਖ ਕੇ ਸਿੱਧੇ ਹੋ ਕੇ ਇਸ ਥਾਂ ਦੇ ਉੱਤੇ ਆ ਜਾਂਦੇ ਸੀਗੇ। ਜਿੱਥੋਂ ਤੱਕ ਆਮ ਸੁਣਨ ਦੇ ਵਿੱਚ ਆਇਆ ਵਾ, ਲਿਖਤੀ ਪ੍ਰਮਾਣ ਹਜੇ ਲੱਭਣਾ ਮੇਰੇ ਲਈ ਔਖਾ ਵਾ। ਜੋ ਸੁਣਨ ਵਿੱਚ ਆਇਆ ਵੀ ਹੋ ਸਕਦਾ ਕਰਤਾਰ ਸਿੰਘ ਸਰਾਭਾ ਜੀ ਹੁਣੀ ਵੀ ਇਸ ਥਾਂ ਦੇ ਉੱਤੇ ਆਏ ਹੋਣ, ਕਿਉਂਕਿ gadri babe ਆਉਂਦੇ ਰਹੇ ਆ, ਇਹ ਗੱਲ ਤਾਂ ਬਿਲਕੁਲ ਹੀ ਕਨਫਰਮ ਆ। ਤੇ ਉਹ ਇਤਿਹਾਸ ਤੇ ਲਿਖਿਆ ਆ, ਸਾਰੀ ਬਿਲਡਿੰਗ ਉਸ ਸਮੇਂ ਦੀ ਹੀ ਆ। ਸਮੇਂ ਦੀ ਲੋੜ ਅਨੁਸਾਰ ਮਾੜੀ ਮੋਟੀ ਰੈਨੋਵੇਸ਼ਨ ਕਰਦੇ ਰਹੇ ਹੋਣਗੇ, ਪਰ ਅਸਲ ਦੇ ਵਿੱਚ ਜੋ ਆ ਇਹ ਸਾਰਾ ਪੁਰਾਣਾ ਹੀ ਆ, ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਛੇੜਛਾੜ ਨਹੀਂ ਕੀਤੀ ਜਾ ਸਕਦੀ। ਬਹੁਤ ਮਾਣ ਵਾਲੀ ਗੱਲ ਆ ਯਾਰ, 1911, ਹੁਣ 24 ਚੱਲ ਰਿਹਾ ਵਾ ਹਨਾ, 100 ਸਾਲ ਤੋਂ ਪਲੱਸ ਹੋ ਗਿਆ ਸਮਾਂ। ਤੇ ਆ ਜਿਹੜਾ ਹੈਗਾ ਨਿਸ਼ਾਨ ਸਾਹਿਬ ਹੁਣ ਦੇਖ ਰਹੇ ਹੋ, ਇਹ 1997 ਚ ਲਾਇਆ ਗਿਆ ਸੀਗਾ, ਮਤਲਬ ਤੀਜਾ ਨਿਸ਼ਾਨ ਸਾਹਿਬ ਕਹਿ ਸਕਦੇ ਹਨਾ, ਤੀਸਰੇ ਨੰਬਰ ਤੇ ਆ ਗਿਆ। ਆਜੋ ਇੱਧਰਲੇ ਪਾਸੇ ਕਰਨ ਵਿਰਾਜ, ਆਪਾਂ ਇੱਧਰ ਦੇਖਦੇ ਤੁਰੇ ਜਾਈਏ।
ਉਸ ਸਮੇਂ ਆ ਜੋ ਘੋੜੇ ਆ, ਇਹ ਇੱਕ ਖਾਸ ਸੰਕੇਤਕ ਬਣਾਏ ਗਏ ਆ ਵੀ ਉਸ ਸਮੇਂ ਕੀ ਸੀਗਾ ਕਿ ਜਿਹੜੇ ਸਿੱਖ ਬ੍ਰਿਟਿਸ਼ ਆਰਮੀ ਦੇ ਵਿੱਚ, ਜਿਹੜੀ ਮੈਂ ਦੱਸਿਆ ਸੀ ਨਾ ਜੁਬਲੀ 1897 ਦੇ ਵਿੱਚ ਵਿਕਟੋਰੀਆ ਦੀ ਗੋਲਡਨ ਜੁਬਲੀ ਸੀ ਉਹਦਾ ਜਨਮ ਦਿਨ ਦੇ ਮੌਕੇ, ਤਾਂ ਉਸੇ ਤਹਿਤ ਫਿਰ ਉਹਦੇ ਨਾਲ ਹੀ ਆਪਣੇ ਸਿੰਘ ਆਏ ਸੀਗੇ, ਕਹਿ ਸਕਦੇ ਕਿ ਸਿੱਖ ਫੌਜੀ ਆਏ ਸੀਗੇ, ਕਿਉਂਕਿ ਹਾਂਗਕਾਂਗ ਸਿੰਗਾਪੁਰ ਦੇ ਵਿੱਚ ਆਪਣੀ ਬਟਾਲੀਅਨ ਰਹੀ ਆ, ਅਰੇਂਜਮੈਂਟ ਰਹੀ ਆ। ਉਹਨਾਂ ਦੀ ਡਰੈਸ ਅਪ ਆ ਦੇਖ ਸਕਦੇ ਹੋ ਕਿਸ ਤਰੀਕੇ ਦਾ ਕੱਪੜਾ ਉਹ ਪਹਿਨਦੇ ਸੀਗੇ ਹਨਾ। ਇਹ ਆਪਣੇ ਤਾਰਾ ਸਿੰਘ ਆਰਟਿਸਟ ਤਾਰਾ ਸਿੰਘ ਜੀ ਹੋਏ ਜਿਨ੍ਹਾਂ ਨੇ ਮਹਿਤਿਆਣਾ ਦੇ ਵਿੱਚ ਵੀ ਬਣਾਈਆਂ ਹਨਾ ਮੂਰਤੀਆਂ, ਤਾਂ ਉਹਨਾਂ ਦਾ ਬਣਾਇਆ ਹੋਇਆ ਇਹ ਚਿੱਤਰ ਆ।
ਤੇ ਹੁਣ ਜਿਹੜੀ ਇਹ ਬਿਲਡਿੰਗ ਆ, ਇਹਨੂੰ ਕੋਈ ਛੇੜਛਾੜ ਨਹੀਂ ਕਰ ਸਕਦਾ, ਨਾ ਢਾਹ ਸਕਦੇ ਆ, ਨਾ ਇੱਥੇ ਕੁਝ ਹੋਰ ਬਣ ਸਕਦਾ।
ਹਾਂ ਹਾਂ ਬਿਲਕੁਲ, ਹਾਂ ਕੁਛ ਨਹੀਂ ਇੱਥੇ ਬਣ ਸਕਦਾ, ਮਤਲਬ ਢਾਹ ਨਹੀਂ ਸਕਦੇ।
ਇਹੀ ਰਹੂਗਾ।
ਆਹ ਸਾਰੀ ਇਮਾਰਤ ਉਹਨਾਂ ਜ਼ਮਾਨੇ ਦੀ ਉਹੀ ਆ। ਤੇ ਆਹ ਪਤਾ ਨਹੀਂ ਕੀ ਸੀ, ਸ਼ਾਇਦ ਉੱਦਾਂ ਰੱਖਿਆ ਹੋਵੇ ਡੈਕੋਰੇਸ਼ਨ ਦੇ ਲਈ। ਅੰਦਰ ਮਿਊਜ਼ੀਅਮ ਵੀ ਬਣਿਆ ਹੋਇਆ ਵਾ, ਨਾਲੇ ਆਪਾਂ ਹੋਰ ਗੱਲਾਂ ਬਾਤਾਂ ਕਰਦੇ ਆਂ ਤੇ ਆਜੋ ਅੰਦਰ ਚੱਲ ਗਏ।
ਇਸ ਵਕਤ ਹੁਣ ਆਪਾਂ ਲੰਗਰ ਹਾਲ ਵਾਲੇ ਪਾਸੇ ਚੱਲੇ ਹਾਂ। ਉਸ ਸਮੇਂ ਜੋ ਤਰੀਕ ਮੈਨੂੰ ਲਿਖੀ ਪੜ੍ਹੀ ਇੱਥੋਂ 1902 ਦਾ ਜ਼ਿਕਰ ਮਿਲਦਾ ਵੀ ਜਦੋਂ ਦੋ ਕਹਿ ਸਕਦੇ ਹਾਂ ਕਿ ਇੱਕ ਛੋਟਾ ਜਿਹਾ ਜੱਥਾ ਇੱਥੇ ਆਇਆ ਸੀ। ਉਦੋਂ ਪਹਿਲਾਂ 1897 ਵੀ ਸੀ ਤੇ 1902 ਦੇ ਵਿੱਚ ਵੀ, ਇਹ ਦੋ ਤਰੀਕਾਂ ਮਿਲਦੀਆਂ ਨੇ ਵੀ ਦੋ ਉਸ ਸਮੇਂ 'ਚ ਸਿੱਖ ਪਹਿਲੀ ਦੌਰ ਦੇ ਵਿੱਚ ਆਉਣੇ ਆਏ ਸ਼ੁਰੂ ਹੋਏ ਸੀ। ਉਦੋਂ ਸਿੱਖਾਂ ਕੋਲੇ ਵੋਟ ਦਾ ਅਧਿਕਾਰ ਖੋਹ ਲਿਆ ਗਿਆ ਸੀ ਤੇ 48 ਦੇ ਨੇੜੇ ਤੇੜੇ ਫਿਰ ਵੋਟ ਦਾ ਅਧਿਕਾਰ ਮਿਲਿਆ ਸੀਗਾ। ਤੇ ਅੱਜ ਉਧਰਲੇ ਪਾਸੇ ਇਹ ਲੰਗਰ ਹਾਲ ਸੀ ਸਾਰਾ, ਆ ਸਕਦੇ ਹੋ ਇਹ ਪੁਰਾਣੇ ਜ਼ਮਾਨੇ ਦਾ। ਉਸ ਅੰਦਰਲੇ ਪਾਸੇ ਆ ਗਏ ਆਪਾਂ, ਲੰਗਰ ਹਾਲ ਸੀ। ਹੁਣ ਤਾਂ ਖੈਰ ਲੰਗਰ ਪਰਲੇ ਪਾਸੇ ਉਧਰ ਚੱਲਦਾ ਲੰਗਰ ਹੈ ਨਾ, ਕੁਰਸੀਆਂ ਉੱਦਾਂ ਰੱਖੀਆਂ ਕਿ ਮੀਟਿੰਗ ਰੂਮ ਬਣ ਗਿਆ ਇੱਕ ਕਿਸਮ ਦਾ। ਆਜੋ ਇੱਧਰਲੇ ਪਾਸੇ ਤੁਰਿਆ ਉਹ ਆ ਰਿਹਾ ਸੀ। ਇਹ ਸਾਰਾ ਲੰਗਰ ਹਾਲ ਹੁੰਦਾ ਸੀ ਉਸ ਜ਼ਮਾਨੇ ਦਾ। ਤੇ ਆਹ ਹੈਗੀ ਹੈ ਤਸਵੀਰ ਕੁਈਨ ਵਿਕਟੋਰੀਆ ਦੇ ਨਾਲ ਜਦੋਂ ਸਿੱਖ ਆਏ ਸੀ। ਆ ਪੁਰਾਣੀ ਤਸਵੀਰ ਜੇ ਸਹੀ ਕਰਕੇ ਤੁਸੀਂ ਦਿਖਾ ਸਕੋ ਨੇੜੇ ਕਰਕੇ ਵੀ ਕੁਈਨ ਵਿਕਟੋਰੀਆ ਦੇ ਨਾਲ ਉਸ ਸਮੇਂ ਦੇ ਜਿਹੜੇ ਫੌਜੀ ਸੀਗੇ 1897 ਦੇ ਵਿੱਚ ਡਾਇਮੰਡ ਜੁਬਲੀ ਵੇਲੇ ਉਸ ਸਮੇਂ ਆਏ ਸੀ, ਉਹ ਸਿੱਖ ਸੀਗੇ। ਤੇ ਉਹਨੂੰ ਮੈਂ ਦੱਸਦਾ ਇਹਦੇ ਵਿੱਚ ਸਾਊਥ ਏਸ਼ੀਆ ਦੀਆਂ ਬਹੁਤ ਸਾਰੀਆਂ ਕਹਾਣੀਆਂ ਵਾ। ਹਾਂਗਕਾਂਗ, ਮਲੇਸ਼ੀਆ ਤੋਂ ਉਸ ਸਮੇਂ ਸਿੱਖ ਆਉਂਦੇ ਹੁੰਦੇ ਸੀਗੇ। ਵੈਸੇ ਚੀਨੇ ਵਗੈਰਾ ਵੀ ਇੱਥੇ ਆਉਂਦੇ ਰਹੇ ਆ। ਉਸ ਸਮੇਂ ਦੀਆਂ ਤਸਵੀਰਾਂ ਨੇ, ਰੈਜੀਮੈਂਟ ਫੌਜ ਦੀਆਂ ਤਸਵੀਰਾਂ ਤੁਹਾਨੂੰ ਨਜ਼ਰ ਆਉਣਗੀਆਂ। ਥੋੜ੍ਹੇ ਹੋਰ ਨੇੜੇ ਕਰਕੇ ਜੇ ਦਿਖਾ ਸਕੋ ਕਲੈਰਿਟੀ ਦੇ ਨਾਲ ਵੀ ਉਸ ਸਮੇਂ ਦੀਆਂ ਫੌਜ ਦੀਆਂ ਤਸਵੀਰਾਂ ਤੁਹਾਨੂੰ ਨਜ਼ਰ ਆਉਣਗੀਆਂ। ਇਹ ਪਹਿਲਾ ਕੈਨੇਡਾ ਦਾ ਪਹਿਲਾ ਗੁਰਦੁਆਰਾ ਸੀਗਾ ਵੀ ਜਿਹੜਾ ਉਸ ਸਮੇਂ ਇੱਥੇ ਸਥਾਪਿਤ ਕੀਤਾ ਗਿਆ ਸੀ। ਇਹ ਪਾਲ ਦੀ ਵੀ ਗੁਰਦੁਆਰਾ ਹੈ ਪਰ ਉਹ ਬਾਅਦ ਦੇ ਵਿੱਚ ਬਣਿਆ ਸੀ, ਇਹ ਪਹਿਲਾਂ ਬਣ ਗਿਆ ਸੀਗਾ। ਇਹ ਸਿੱਖ ਟੈਂਪਲ ਕਹਿੰਦੇ ਆ ਇਹਨੂੰ। ਤੇ ਆਜੋ ਇੱਧਰਲੇ ਪਾਸੇ ਆ ਜਾਈਏ। ਕਈ ਮਤਲਬ ਉਹਨਾਂ ਦੇ ਇਤਿਹਾਸਕ ਦਸਤਾਵੇਜ਼ ਇੱਥੇ ਲਿਖ ਕੇ ਲਾਏ ਹੋਏ ਆ ਵੀ ਕਿਸ ਤਰੀਕੇ ਦੇ ਨਾਲ ਇੱਧਰਲੇ ਪਾਸੇ ਆਉਣੇ ਸ਼ੁਰੂ। ਉਸ ਵੇਲੇ ਨਸਲੀ ਭਾਅ ਭਾਈ ਬਹੁਤ ਸੀਗਾ। ਉਸ ਕੰਜ਼ਰਵੇਟਿਵ ਪਾਰਟੀ ਦਾ ਇੱਕ ਉੱਥੋਂ ਲੀਡਰ ਹੁੰਦਾ ਸੀ ਜਿਹੜਾ ਕਿ ਭਾਰਤ ਦੇ ਖਿਲਾਫ ਹਮੇਸ਼ਾ ਹੀ ਕਹਿ ਲਓ ਕਿ ਆਪਦੀ ਨਸਲ, ਗੋਰੀ ਨਸਲ ਤੋਂ ਬਿਨਾਂ ਦੂਜਿਆਂ ਦੇ ਖਿਲਾਫ ਕਾਫੀ ਮਤਲਬ ਗਲਤ ਸ਼ਬਦਾਂ ਦਾ ਪ੍ਰਯੋਗ ਕਰਦਾ ਸੀਗਾ। ਆਹ ਕਾਮਾਗਾਟਾ ਮਾਰੂ ਵਾਲੇ ਮਤਲਬ ਯੋਧੇ gadri babe ਆ ਜਿਨ੍ਹਾਂ ਦੀ ਤਸਵੀਰ ਤੁਸੀਂ ਇਸ ਵਕਤ ਵੇਖ ਰਹੇ ਹੋ, ਜਿਹੜੀ ਘਟਨਾ 1914 ਦੇ ਵਿੱਚ ਹੋਈ ਸੀਗੀ। ਬੇਸ਼ੱਕ ਕੈਨੇਡਾ ਨੇ ਹੁਣ ਮਾਫੀ ਮੰਗ ਲਈ ਉਸ ਚੀਜ਼ ਦੇ ਲਈ। ਤੇ ਮਤਲਬ ਕਾਫੀ ਯਾਰ ਔਖੀਆਂ ਹਾਲਤਾਂ 'ਚ ਰਹਿ ਕੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ ਸੀ। ਆਹ ਸ਼ਾਇਦ ਉਸ ਸਮੇਂ ਦੀ ਪੁਰਾਣੀ ਆਰਾ ਮਿਲ ਦਾ ਚਿੱਤਰ ਆ, ਆਹ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਉਸ ਸਮੇਂ ਦੀ ਪੁਰਾਣੀ ਆਰਾ ਮਿਲ ਦਾ ਚਿੱਤਰ ਤੁਹਾਡੀ ਸਕਰੀਨ ਤੇ ਇਸ ਵਕਤ ਨਜ਼ਰ ਆ ਰਿਹਾ ਹੋਊਗਾ। ਲੰਗਰ ਇੱਕ ਇਹੋ ਜਿਹੀ ਪ੍ਰਥਾ ਵਾ ਸਿੱਖਾਂ ਦੇ ਵਿੱਚ ਜਿੱਥੇ ਬਿਨਾਂ ਕਿਸੇ ਭੇਦ ਭਾਵ ਤੋਂ ਇੱਥੇ ਲੰਗਰ ਛਕਾਇਆ ਜਾਂਦਾ ਹੈ ਨਾ। ਪਹਿਲਾਂ ਪੰਗਤ ਫੇਰ ਸੰਗਤ ਦਾ ਰੁਤਬਾ ਦਿੱਤਾ ਗਿਆ ਵਾ। ਲੰਗਰ ਹਾਲ ਵੀ ਉਹਨਾਂ ਜ਼ਮਾਨੇ 'ਚ ਬਣਾਇਆ, ਉੱਤੇ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਵਾ। ਆਜੋ ਉੱਤਲੇ ਪਾਸੇ ਵੀ ਚੱਲ ਗਏ। ਆਹ ਉੱਪਰਲੇ ਪਾਸੇ ਆਪਾਂ ਚੱਲੇ ਹਾਂ ਫਿਲਹਾਲ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਆ, ਹਨਾ। ਤੇ ਆਓ ਇੱਧਰਲੇ ਪਾਸੇ ਚੱਲੇ ਗਏ। ਇੱਥੋਂ ਗਾਂਹ ਆਪਾਂ ਅੰਦਰ ਨਹੀਂ ਜਾਵਾਂਗੇ, ਤੁਹਾਨੂੰ ਮੈਂ ਜਸਟ ਉਹਦਾ ਸੀਨ ਲੈ ਕੇ ਦਿਖਾ ਦੂੰਗਾ, ਕਿਉਂਕਿ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਵੀ ਪਰੇਸ਼ਾਨੀ ਹੈ ਨਾ, ਕਿ ਇੱਕ ਆਪਣੀ ਕਹਿ ਲਓ ਸ਼ਰਧਾ ਹੁੰਦੀ ਆ, ਮੈਨੂੰ ਠੀਕ ਨਹੀਂ ਜ਼ਿਆਦਾ ਵੀ ਅੰਦਰ ਜਾ ਕੇ ਆਪਾਂ ਬੋਲੀਏ, ਤਾਂ ਇਹ ਅੰਦਰੋਂ ਜਾ ਕੇ ਤੁਹਾਡੀ ਸਕਰੀਨ 'ਤੇ ਦਿਸ ਹੀ ਰਿਹਾ ਹੋਊਗਾ। ਆਪਾਂ ਇਕੱਲਾ ਕੈਮਰਾ ਚਲਾ ਕੇ ਅੰਦਰਲਾ ਸੀਨ ਲਾ ਕੇ ਤੁਹਾਨੂੰ ਸਾਰਾ ਦਿਖਾ ਦਿਆਂਗੇ। ਇਹ ਮਤਲਬ ਗੁਰਦੁਆਰਾ ਸਾਹਿਬ ਆ ਕਨੇਡਾ ਦਾ ਸਭ ਤੋਂ ਪੁਰਾਣਾ Abbotsford ਦੇ ਵਿੱਚ। ਚਲੋ ਅੱਗੇ ਜਾ ਕੇ ਹੋਰ ਦੇਖਦੇ ਹਾਂ, ਗੱਲਾਂ ਬਾਤਾਂ ਕਰਦੇ ਜਾਂਦੇ ਹਾਂ, ਨਾਲੇ ਗੁਰਦੁਆਰਾ ਸਾਹਿਬ ਵੇਖਦੇ ਹਾਂ। ਉਸ ਸਮੇਂ ਦੀਆਂ ਕੁਝ ਚਿੱਠੀਆਂ ਦੇ ਨਮੂਨੇ ਵੀ ਆਪਾਂ ਨੂੰ ਵੇਖਣ ਨੂੰ ਮਿਲਦੇ ਆ, ਜਿਹਨੇ ਕਿਸੇ ਨੂੰ ਕਿਸੇ ਨੂੰ ਪੈਸੇ ਭੇਜੇ ਹੁੰਦੇ ਸੀ, ਰੁਪਈਏ ਹੈ ਨਾ, ਜੋ ਵੀ ਉਸ ਸਮੇਂ ਬਹੁਤ ਸੈਂਟਾਂ ਦੇ ਵਿੱਚ ਕਮਾਈ ਹੁੰਦੀ ਸੀ ਉਦੋਂ, ਕਿਉਂਕਿ ਤਨਖਾਹਾਂ ਗੋਰਿਆਂ ਦੇ ਨਾਲੋਂ ਸਿੱਖਾਂ ਨੂੰ ਬਹੁਤ ਘੱਟ ਦਿੱਤੀਆਂ ਜਾਂਦੀਆਂ ਸੀਗੀਆਂ। ਬਹੁਤ ਵਿਤਕਰਾ ਸੀਗਾ, ਹਰ ਗੱਲ ਗੱਲ 'ਤੇ ਵਿਤਕਰਾ ਉਸ ਸਮੇਂ ਕੀਤਾ ਜਾਂਦਾ ਹੁੰਦਾ ਸੀ। ਪਰ ਫਿਰ ਵੀ ਸਿੱਖ ਸੂਰਮੇ ਡੋਲੇ ਨਹੀਂ। ਉਹ ਸੂਰਮੇ ਸੀ ਜਿਨ੍ਹਾਂ ਨੇ ਇੱਥੇ ਹਾਰਡ ਮਿਹਨਤਾਂ ਕੀਤੀਆਂ ਸਖਤੀ ਦੇ ਨਾਲ, ਇੱਕ ਬਗਾਨੇ ਦੇਸ਼ ਤੇ ਬਗਾਨੀ ਧਰਤੀ ਤੇ ਨਾ ਕੋਈ ਜੇਬ 'ਚ ਪੈਸਾ ਧੇਲਾ, ਅੱਤ ਦੀ ਗਰੀਬੀ ਦੇ ਵਿੱਚ ਰਹਿ ਕੇ ਹੈ ਨਾ, ਫਿਰ ਵੀ ਚੜ੍ਹਦੀ ਕਲਾ ਬਰਕਰਾਰ ਰਹੀ ਉਹਨਾਂ ਦੇ ਵਿੱਚ, ਇਹ ਵੱਡੀ ਗੱਲ ਸੀਗੀ। ਤੇ ਆਪਣੇ ਨਾਲ ਇੱਥੋਂ ਜੱਥਾ ਵੀ ਮਿਲਿਆ। ਬਾਬਾ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ, ਠੀਕ ਠਾਕ ਹੋ ਜੀ? ਤੇ ਕਿਹੜਾ ਪਿੰਡ ਆ ਬਾਬਾ ਜੀ ਤੁਹਾਡਾ? ਇੱਧਰ ਲਾ ਦਈਏ ਮਾਈਕ ਵੀ ਤੁਹਾਡੇ ਵੀ। ਗੱਲ ਹੈਗੀ ਆ ਵੀ ਬਾਬਾ ਜੀ ਫਿਰ ਕਿੰਨਾ ਚਿਰ ਹੋ ਗਿਆ ਸੇਵਾ ਕਰਦੇ ਨੂੰ, ਸਾਨੂੰ ਇਹ ਦੱਸ ਦਿਓ। ਤੇ ਆਹ ਲਾ ਦਈਏ। ਹੋਰ ਕਿਹੜਾ ਪਿੰਡ ਆ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ
ਮੇਰਾ ਨਗਰ ਹੈਗਾ ਜੀ ਚੀਮਨਾ, ਜਗਰਾਉਂ ਦੇ ਨੇੜੇ, ਮਲਕ ਚੀਮਨਾ ਵਸਦਾ।
ਜੀ। ਜੀ।
ਅਤੇ ਅਸੀਂ ਆਏ ਨੂੰ 2 ਮਹੀਨੇ ਹੋ ਗਏ। ਪਹਿਲਾਂ ਸਰੀ ਸੀਗੀ ਅਤੇ ਹੁਣ ਇੱਥੇ 30 ਤਰੀਕ ਨੂੰ ਆਏ ਐਪੀਸੋਡ ਪਹੁੰਚੇ ਹਾਂ ਜੀ।
ਐਫ ਜੀ,
ਅਤੇ ਪਹਿਲਾਂ ਵੀ ਅਸੀਂ ਇਸ ਗੁਰਦੁਆਰਾ ਸਾਹਿਬ ਵਿਜ਼ਿਟ ਕੀਤਾ ਸੀ, ਇੱਥੇ ਤਾਂ ਇੱਕ ਹੀ ਸੇਵਾ ਕਰਨ ਦਾ ਮੌਕਾ ਮਿਲ ਗਿਆ।
ਬਿਲਕੁਲ ਜੀ, ਬਹੁਤ ਦੀ ਗੱਲ ਹੈ
ਅਤੇ ਹਾਂਜੀ, ਅਤੇ ਪ੍ਰਸੰਨਤਾ ਹੋਈ ਆ ਜਿਹੜਾ ਆਪਾਂ ਵਿਰਾਸਤ ਤੁਸੀਂ ਦਿਖਾ ਰਹੇ ਹੋ ਆਪਣੇ ਜਿੱਥੇ ਜਿੱਥੇ ਵੀ ਸਿੱਖ ਰਹਿੰਦੇ ਨੇ, ਗੁਰੂ ਨਾਨਕ ਨਾਮ ਲੇਵਾ।
ਜੀ। ਜੀ ਜੀ।
ਸੋ ਇਹ ਸਾਡੇ ਵਾਸਤੇ ਮਾਣ ਵਾਲੀ ਗੱਲ ਬਹੁਤ ਹੈ।
ਸਿੱਖ ਕਿੰਨੇ ਕੁ ਆਉਂਦੇ ਆ ਆਮ ਸ਼ਰਧਾਲੂ, ਕਿੰਨੇ ਕੁ ਆਉਂਦੇ ਆ?
ਇਹ ਇਕੱਲੇ ਆਪਣੇ ਸਿੱਖ ਕਮਿਊਨਿਟੀ ਨਹੀਂ ਆਉਂਦੀ ਜੀ।
ਹਾਂ।
ਕੱਲ੍ਹ ਸ਼ਾਮ ਇੱਥੇ ਤਕਰੀਬਨ 15-20 ਜਿਹੜੇ ਗੋਰੇ ਇਹ ਅਮਰੀਕਾ ਤੋਂ ਪਹੁੰਚੇ ਸੀਗੇ ਅਤੇ ਉਹ ਵੀ ਦੇਖ ਕੇ ਗਏ ਸਾਰਾ, ਇਹਨੂੰ ਇਤਿਹਾਸ ਨੂੰ ਵਾਚਿਆ ਆਪਣੇ ਉਹਨਾਂ ਨੇ, ਇਹ ਬਹੁਤ ਪ੍ਰਸੰਨ ਹੋਏ।
ਹੂੰ ਹੂੰ ਬਿਲਕੁਲ
ਆਪਣਾ ਕੋਈ ਪੰਜਾਬੀ ਸਿੰਘ ਸੀਗਾ ਨਾਲ ਉਹਨਾਂ ਦੇ, ਸਾਰਾ ਦੱਸ ਰਿਹਾ ਸੀ ਇੰਗਲਿਸ਼ ਟਰਾਂਸਲੇਸ਼ਨ ਕਰਕੇ।
ਬਿਲਕੁਲ ਜੀ,
ਸੋ ਸਾਡੇ ਵਾਸਤੇ ਫਖਰ ਵਾਲੀ ਗੱਲ ਹੈ ਜੀ, ਆਪਣੀ ਕੌਮ ਵਾਸਤੇ। ਹਾਂਜੀ।
ਬਿਲਕੁਲ। ਧੰਨਵਾਦ ਬਾਬਾ ਜੀ। ਸੋ ਦਰਸ਼ਕੋ, ਇਹ ਸੀ ਗੁਰਦੁਆਰਾ ਸਾਹਿਬ ਜਿਹੜਾ 100 ਸਾਲ ਪਹਿਲਾਂ ਬਣਿਆ ਸੀ 1911 ਦੇ ਵਿੱਚ।
ਪੰਜਾਬੀਆਂ ਦੇ ਆਉਣ ਦੇ ਬਾਰੇ ਦੱਸਿਆ ਜਾਂਦਾ ਵੀ 1897 ਦੇ ਵਿੱਚ ਵੀ ਰਾਣੀ ਵਿਕਟੋਰੀਆ ਦੇ ਨਾਲ ਵੀ ਪਹੁੰਚੇ ਸੀ। ਉਸ ਤੋਂ ਬਾਅਦ ਦਾ ਜ਼ਿਕਰ ਮਿਲਦਾ ਵੀ ਐਡਵਰਡ ਦੇ ਨਾਲ ਵੀ 1902 ਦੇ ਵਿੱਚ ਪਹੁੰਚੇ ਸੀ। ਇਹ ਦੋ ਕਥਾਵਾਂ ਨੇ। ਉਦੋਂ ਬਾਅਦ ਦੇ ਵਿੱਚ ਹੀ ਆਉਣ ਜਾਣ ਪ੍ਰਚਲਿਤ ਹੋਇਆ। ਬਹੁਤ ਸਾਰੇ ਸਿੱਖ ਐਸੇ ਵੀ ਮਿਲ ਜਾਂਦੇ ਜਿਹੜੇ 1906 ਦੇ ਵਿੱਚ ਵੀ ਆਏ ਸੀ। ਉਹਨਾਂ ਦੇ ਨਾਲ ਅਸੀਂ ਇੰਟਰਵਿਊ ਕਰ ਚੁੱਕੇ, ਉਹਨਾਂ ਦੇ ਪਰਿਵਾਰਾਂ ਦੇ ਨਾਲ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਰਵਾਂਗੇ। ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।